ਗੁਰੂ ਦੇ ਨਾਲ ਜਦੋਂ ਆਪਾਂ ਲਿਵ ਨੂੰ ਜੋੜਨਾ ਕਰੀਏ, ਮਹਿਸੂਸ ਤੇ ਬਹੁਤ ਵਧੀਆ ਹੁੰਦਾ, ਕਿਉਂਕਿ ਆਪਾਂ ਜ਼ਿਆਦਾਤਰ ਕੋਸ਼ਿਸ਼ ਨਹੀਂ ਕਰਦੇ ਆਤਮਾ ਨੂੰ ਪਰਮਾਤਮਾ ਦੇ ਨਾਲ ਜੋੜਨ ਦੀ ਕੋਸ਼ਿਸ਼ ਨਹੀਂ ਕਰਦੇ।
ਹਾਂਜੀ। ਹੂੰ ਹੂੰ
ਜੇ ਆਪਾਂ ਕੋਸ਼ਿਸ਼ ਕਰੀਏ ਤੇ ਇੱਕ ਨਾ ਇੱਕ ਦਿਨ ਹੋ ਜਾਂਦਾ ਜਦੋਂ ਆਪਣੀ ਆਤਮਾ ਪਰਮਾਤਮਾ ਦੇ ਨਾਲ ਜੁੜ ਜਾਂਦੀ ਹੈ। ਜਦੋਂ ਮਾਤਾ ਦੇ ਗਰਭ ਵਿੱਚ ਆਪਾਂ ਹੁੰਦੇ ਹਾਂ, ਜਦੋਂ ਗਰਭ ਤੋਂ ਬਾਹਰ ਆ ਜਾਂਦੇ ਹਾਂ ਤੇ ਉਦੋਂ ਆਪਣੀ ਜਿਹੜੀ ਲਿਵ ਆ ਉਹ ਪਰਮਾਤਮਾ ਨਾਲੋਂ ਟੁੱਟ ਜਾਂਦੀ। ਫਿਰ ਆਪਾਂ ਦੁਨਿਆਵੀ ਧੰਦਿਆਂ ਵਿੱਚ ਫਸ ਜਾਂਦੇ ਸਾਰੇ ਜਣੇ ਆ ਕਰਕੇ।
ਹੂੰ
ਪਰ ਉੱਤੇ ਆਪਾਂ ਇਹ ਲਿਖਾ ਕੇ ਆਏ ਹੁੰਦੇ ਹਾਂ ਮਹਾਰਾਜ ਜੀ ਕੋਲ ਕਿ ਅਸੀਂ ਥੱਲੇ ਜਾ ਕੇ ਪਰਉਪਕਾਰ ਕਰਨੇ ਨੇ, ਚੰਗੇ ਕਰਮ ਕਰਨੇ ਨੇ।
ਹੂੰ
ਪਰ ਇੱਥੇ ਆ ਕੇ ਅਸੀਂ ਉਹ ਸਾਰਾ ਕੁਝ ਭੁੱਲ ਜਾਂਦੇ ਤੇ ਉਹ ਤੋਂ ਉਲਟ ਚੱਲ ਪੈਂਦੇ।
ਹੂੰ
ਸਿੱਖੀ ਵਾਲੇ ਪਾਸੇ ਅਸੀਂ ਤੁਰਦੇ ਨਹੀਂ, gurbani ਨੂੰ ਪੜ੍ਹ ਨਹੀਂ ਸਕਦੇ, gurbani ਨੂੰ ਨਾ ਸੁਣਨਾ ਹੀ ਅਸੀਂ ਪਸੰਦ ਕਰਦੇ ਹਾਂ। gurbani ਦੀ ਸੇਵਾ ਲਈ ਗੁਰੂ ਸਾਹਿਬ ਜੀ ਨੇ ਪਾਠ ਦੀ ਸੇਵਾ ਲੈ ਲਈ, ਹੱਥ ਰੱਖ ਕੇ ਮਹਾਰਾਜ ਨੇ ਸੇਵਾ ਆਪ ਲੈ ਲਈ।
ਕਿੰਨਾ ਸਮਾਂ ਫਿਰ ਹੋ ਗਿਆ ਤੁਹਾਨੂੰ ਇਹ gurbani ਨਾਲ ਜੁੜਿਆ ਤੇ ਸੰਥਿਆ ਫਿਰ ਕਿੱਥੋਂ ਲਈ ਸੀ?
ਪਹਿਲੇ ਨੰਬਰ ਤੇ ਧੰਨਵਾਦ ਆਪਣੇ ਉਸਤਾਦ ਜੀ ਦਾ ਕਰੂੰਗਾ, ਭਾਈ ਮਨਜਿੰਦਰ ਸਿੰਘ ਜੀ ਪੰਜਵਾੜ ਵਾਲੇ, ਜਿਨ੍ਹਾਂ ਕੋਲੋਂ ਮੈਂ gurmat ਦੀ ਵਿੱਦਿਆ ਲਈ, ਕਿਉਂਕਿ ਜੇ ਅਕਸਰ ਉਹ ਨਾ ਹੁੰਦੇ ਤੇ ਅੱਜ ਮੈਂ ਇਸ ਸਟੇਜ ਤੇ ਨਹੀਂ ਸੀ ਹੋਣਾ।
ਹੂੰ।
ਇਸ ਚੀਜ਼ ਨੂੰ ਸਮਝਦੇ ਫਿਰ ਮੈਂ ਆਖਿਆ ਕਿ ਚਲੋ ਇੱਕ ਚੌਂਕੜੀ ਦਾ ਆਪਾਂ ਅਖੰਡ ਪਾਠ ਸਾਹਿਬ ਕਰਕੇ ਦੇਖਦੇ ਹਾਂ। ਤਕਰੀਬਨ 25-30 ਕੁ ਦਿਨ ਪ੍ਰਸ਼ਾਦਾ ਪਾਣੀ ਛੱਡਿਆ ਸੀ ਤੇ ਇੱਕ ਦਿਨ ਦੇ ਵਿੱਚ ਇੱਕ ਸਮਾਂ ਚੁਣ ਲਈਦਾ ਸੀ ਵੀ ਜਿਵੇਂ ਚੌਲ ਖਾਣੇ ਹੋਣ ਥੋੜ੍ਹੇ ਜਿਹੇ, ਵੀ ਜਾਂ 12 ਵਜੇ ਦਾ ਟਾਈਮ, 2 ਵਜੇ ਦਾ, ਕੋਈ ਵੀ ਸਮਾਂ ਆਪਣੇ ਰਿਕਾਰਡਿੰਗ ਵਿੱਚ ਚੁਣ ਸਕਦੇ ਹਾਂ।
ਅੱਛਾ। ਹੂੰ ਹੂੰ ਜੀ।
ਜਦੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਜਾਪ ਆਰੰਭ ਕੀਤੇ ਸੀ ਤੇ ਤਕਰੀਬਨ 5 ਸਿੰਘ ਉਸ ਟਾਈਮ ਤੇ ਹਾਜ਼ਰ ਸੀ। ਕੁਝ ਕੁ ਸਿੰਘ ਵਿੱਚੋਂ 5-7 ਵਾਰੀ-ਵਾਰੀ ਸਿਰ ਸੌਂਦੇ ਸੀ ਤੇ ਕੁਝ ਕੁ ਸਿੰਘ ਜਿਹੜੇ ਵਿੱਚੋਂ ਵਾਰੀ-ਵਾਰੀ ਸਿਰ ਆਪਣਾ ਟਾਈਮ ਮਿੱਥ ਕੇ ਤੇ ਜਾਗਦੇ ਸੀ, ਵੀ ਪਹਿਰਾ ਦਿੰਦੇ ਸੀ, ਲਾਗੇ ਖਲੋਤੇ ਹੁੰਦੇ ਸੀ ਸਿੰਘ ਜਾਂ gurbani ਨੂੰ ਸੁਣਦੇ ਸੀ।
ਹੂੰ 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 ਹੂੰ
ਤੇ ਇਸ ਨਾਲ ਫਿਰ ਦਾਸ ਨੂੰ ਹੁੰਦਾ ਕਿ ਚਲੋ ਸਿੰਘ ਨਾਲ ਖੜ੍ਹੇ ਆ, ਵੀ ਹੌਸਲਾ ਜਿਹਾ ਮਿਲਦਾ ਰਹਿੰਦਾ ਕਿ ਸਿੰਘ ਨਾਲ ਹੈਗੇ, ਚਲੋ ਜਾ ਕਹਿੰਦੇ ਇਹ ਵੀ ਸਿੰਘ ਹੁੰਦਾ ਕਈ ਵਾਰੀ ਮਨ ਦੇ ਵਿੱਚ ਕਿ ਜੇ ਇਕੱਲਾ ਹੋਵੇ ਤੇ ਫਿਰ ਬੜਾ ਕੁਝ ਹੋ ਜਾਂਦਾ।
ਹੂੰ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਕੁਲਦੀਪ ਸੰਦੀਪਾ ਤੇ ਅੱਜ ਅਸੀਂ ਪਹੁੰਚੇ ਹਾਂ ਤਰਨਤਾਰਨ ਦੇ ਪਿੰਡ ਕੋਟ ਧਰਮਚੰਦ। ਕੋਟ ਧਰਮਚੰਦ ਪਿੰਡ ਦਾ ਇਹ ਜਿਹੜਾ ਤੁਸੀਂ ਸਾਡੇ ਨਾਲ ਸਿੰਘ ਸਾਹਿਬ ਬੈਠੇ ਨੇ, ਇਹਨਾਂ ਨੂੰ ਗੁਰੂ ਸਾਹਿਬ ਤੇ ਇਹਨਾਂ ਦੀ ਅਪਾਰ ਕਿਰਪਾ ਹੋਈ ਆ, ਜਿਨ੍ਹਾਂ ਨੇ ਇੱਕ ਚੌਕੜਾ ਲਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਵੀ ਕੀਤਾ ਤੇ ਆਰੰਭ ਵੀ ਕੀਤਾ ਤੇ ਸੰਪੂਰਨ ਭੋਗ ਵੀ ਪਾਏ। ਬੜੀ ਵੱਡੀ ਗੱਲ ਹੁੰਦੀ ਆ ਜਿੱਥੇ ਸੱਤ ਪਾਠੀ ਰਲ ਕੇ ਜਾਂ ਛੇ ਪਾਠੀ ਰਲ ਕੇ ਪਾਠ ਆਰੰਭ ਕਰਦੇ ਆ ਤੇ ਬਾਅਦ 'ਚ ਉਹਦਾ ਭੋਗ ਪਾਉਂਦੇ ਆ, ਮੱਧ ਵੀ ਹੁੰਦਾ ਵਾ, ਭੋਗ ਵੀ ਪਾਏ ਜਾਂਦੇ ਆ। ਜਿੱਥੇ ਦੋ ਦੋ ਘੰਟੇ ਰੋਹ ਲੱਗਦੀ ਆ ਤੇ ਜਦੋਂ 2 ਘੰਟੇ ਰੋਹ ਲੱਗਦੀ ਆ ਉਦੋਂ ਸਰੀਰ ਜਿਹੜਾ ਹੁੰਦਾ ਬਿਲਕੁਲ ਇੱਕ ਟੁੱਟ ਜਾਂਦਾ ਵਾ। ਬੜੀ ਵੱਡੀ ਇੱਕ ਕਹਿ ਸਕਦੇ ਗੁਰੂ ਦੇ ਨਾਲ ਜੁੜਨ ਵਾਲੀ ਗੱਲ ਹੁੰਦੀ ਆ ਜਦੋਂ ਆਪਾਂ ਪਾਠ ਕਰਦੇ ਆ। ਲੇਕਿਨ ਇਸ ਵੀਰ ਉੱਪਰ ਸਰਦਾਰ ਜੋਬਨ ਸਿੰਘ, ਭਾਈ ਜੋਬਨ ਸਿੰਘ, ਜਿਨ੍ਹਾਂ ਉੱਪਰ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਈ ਹੈ, ਜਿਨ੍ਹਾਂ ਨੇ ਇੱਕ ਸਾਲ ਵਿੱਚ 3 ਪਾਠ ਕੀਤੇ ਨੇ ਇੱਕੋ ਚੌਕੜੇ ਵਿੱਚ। ਆਓ ਆਪਣੇ ਚੈਨਲ ਤੇ ਸਵਾਗਤ ਕਰਦੇ ਹਾਂ, ਨਾਲੇ ਗੱਲਾਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੀ ਖੁਸ਼ੀ ਹੁੰਦੀ ਮਿਲ ਕੇ ਜੀ, ਜਦੋਂ ਇਹੋ ਜਿਹੀਆਂ ਰੂਹਾਂ ਸਾਨੂੰ ਮਿਲਦੀਆਂ ਵਾ। ਸਾਡਾ ਵੀ ਜੀ ਕਰਦਾ ਵੀ ਜਿਹੜੇ ਸਾਡੀ ਸੰਗਤ ਹੈ ਉਹਨਾਂ ਤੱਕ ਇਹ ਗੱਲ ਪਹੁੰਚਾਈ ਜਾਵੇ। ਕਿੰਨੇ ਦਾ ਜਿੱਦਾਂ ਤੁਸੀਂ ਜ਼ਿਕਰ ਕੀਤਾ, ਪਤਾ ਲੱਗਾ ਵੀ ਤਿੰਨ ਪਾਠ ਤੁਸੀਂ ਇੱਕ ਸਾਲ 'ਚ ਕੀਤੇ ਆ ਇੱਕੋ ਚੌਕੜਾ ਮਾਰ ਕੇ।
ਹਾਂਜੀ,
ਕਿਵੇਂ ਦਾ ਮਹਿਸੂਸ ਹੁੰਦਾ ਜਦੋਂ ਇਹੋ ਜਿਹੀ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਹੁੰਦੀ ਹੈ ਤੇ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ, ਜਦੋਂ ਗੁਰੂ ਦੇ ਨਾਲ ਜਦੋਂ ਆਪਾਂ ਲਿਵ ਨੂੰ ਜੋੜਨਾ ਕਰੀਏ
ਹਾਂਜੀ।
ਤੇ ਮਹਿਸੂਸ ਤੇ ਬਹੁਤ ਵਧੀਆ ਹੁੰਦਾ, ਕਿਉਂਕਿ ਆਪਾਂ ਜ਼ਿਆਦਾਤਰ ਕੋਸ਼ਿਸ਼ ਨਹੀਂ ਕਰਦੇ ਆਤਮਾ ਨੂੰ ਪਰਮਾਤਮਾ ਦੇ ਨਾਲ ਜੋੜਨ ਦੀ ਕੋਸ਼ਿਸ਼ ਨਹੀਂ ਕਰਦੇ।
ਹੂੰ ਹੂੰ
ਜੇ ਆਪਾਂ ਕੋਸ਼ਿਸ਼ ਕਰੀਏ ਤੇ ਇੱਕ ਨਾ ਇੱਕ ਦਿਨ ਹੋ ਜਾਂਦਾ ਜਦੋਂ ਆਪਣੀ ਆਤਮਾ ਪਰਮਾਤਮਾ ਦੇ ਨਾਲ ਜੁੜ ਜਾਂਦੀ ਹੈ।
ਹੂੰ
ਜਦੋਂ ਆਪਾਂ ਜਨਮ ਵੀ ਲੈਂਦੇ ਤੇ ਆਪਣੀ ਆਤਮਾ ਪਰਮਾਤਮਾ ਨਾਲ ਜੁੜੀ ਹੁੰਦੀ ਹੈ।
ਬਿਲਕੁਲ।
ਜਦੋਂ ਮਾਤਾ ਦੇ ਗਰਭ ਵਿੱਚ ਆਪਾਂ ਹੁੰਦੇ ਹਾਂ, ਜਦੋਂ ਗਰਭ ਤੋਂ ਬਾਹਰ ਆ ਜਾਂਦੇ ਹਾਂ ਤੇ ਉਦੋਂ ਆਪਣੀ ਜਿਹੜੀ ਲੇਬ ਆ ਉਹ ਪਰਮਾਤਮਾ ਨਾਲੋਂ ਟੁੱਟ ਜਾਂਦੀ ਹੈ, ਹੈ ਨਾ।
ਟੁੱਟ ਜਾਂਦੀ ਹੈ, ਸਹੀ।
ਫਿਰ ਆਪਾਂ ਦੁਨਿਆਵੀ ਧੰਦਿਆਂ ਵਿੱਚ ਫਸ ਜਾਂਦੇ ਸਾਰੇ ਜਣੇ ਆ ਕਰਕੇ।
ਹੂੰ
ਪਰ ਉੱਤੇ ਆਪਾਂ ਇਹ ਲਿਖਾ ਕੇ ਆਏ ਹੁੰਦੇ ਹਾਂ ਮਹਾਰਾਜ ਜੀ ਕੋਲ ਕਿ ਅਸੀਂ ਥੱਲੇ ਜਾ ਕੇ ਪਰਉਪਕਾਰ ਕਰਨੇ ਨੇ, ਚੰਗੇ ਕਰਮ ਕਰਨੇ ਨੇ।
ਹੂੰ
ਪਰ ਇੱਥੇ ਆ ਕੇ ਅਸੀਂ ਉਹ ਸਾਰਾ ਕੁਝ ਭੁੱਲ ਜਾਂਦੇ ਤੇ ਉਹ ਤੋਂ ਉਲਟ ਚੱਲ ਪੈਂਦੇ ਹਾਂ।
ਹੂੰ ਬਿਲਕੁਲ।
ਸਿੱਖੀ ਵਾਲੇ ਪਾਸੇ ਅਸੀਂ ਤੁਰਦੇ ਨਹੀਂ, gurbani ਨੂੰ ਪੜ੍ਹ ਨਹੀਂ ਸਕਦੇ, gurbani ਨੂੰ ਨਾ ਸੁਣਨਾ ਹੀ ਪਸੰਦ ਕਰਦੇ ਹਾਂ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਫੈਸ਼ਨ ਦਾ ਜ਼ਿਆਦਾ ਦੌਰ ਚੱਲ ਰਿਹਾ, ਕਿਉਂਕਿ ਸਿੱਖੀ ਵੱਲ ਤੇ ਬਹੁਤ ਘੱਟ ਲੋਕ ਆਉਂਦੇ ਨੇ।
ਹੂੰ ਜੀ ਜੀ ਬਿਲਕੁਲ। ਹੂੰ
ਅਤੇ ਬਾਕੀ ਜੇ ਆਪਾਂ ਗੱਲ ਕਰੀਏ ਕਿ ਚੌਂਕੜਾ ਲਾਉਣ ਦੀ, ਤੇ ਚੌਂਕੜਾ ਗੁਰੂ ਸਾਹਿਬ ਨੇ ਕਿਰਪਾ ਕੀਤੀ ਤੇ ਚੌਂਕੜਾ ਲੱਗਾ, ਨਹੀਂ ਤੇ ਅਸੀਂ ਤੇ ਕੋਈ ਚੌਂਕੜਾ ਲਾ ਨਹੀਂ ਸਕਦੇ।
ਹੂੰ
gurbani ਦੀ ਸੇਵਾ ਲਈ ਗੁਰੂ ਸਾਹਿਬ ਜੀ ਨੇ ਪਾਠ ਦੀ ਸੇਵਾ ਲੈ ਲਈ ਆ, ਹੱਥ ਰੱਖ ਕੇ ਮਹਾਰਾਜ ਨੇ ਸੇਵਾ ਆਪ ਲੈ ਲਈ।
ਹੂੰ
ਤੇ ਉਹ ਨਜ਼ਾਰਾ ਜਿਹਾ ਤਾਂ ਮਹਿਸੂਸ ਹੋਇਆ, ਅੰਦਰੋਂ ਰੂਹ ਨੂੰ ਸਕੂਨ ਜਿਹਾ ਮਿਲਿਆ ਜਦੋਂ ਬੈਠੇ ਹਾਂ ਚੌਂਕੜਾ ਲਾ ਕਰਕੇ।
ਹੂੰ ਕਿਆ ਬਾਤ ਹੈ। ਹਾਂਜੀ।
ਹਾਂਜੀ।
ਤੇ ਭਾਈ ਸਾਹਿਬ, ਇਹ ਕਿੰਨਾ ਸਮਾਂ ਫਿਰ ਹੋ ਗਿਆ ਤੁਹਾਨੂੰ ਇਹ gurbani ਨਾਲ ਜੁੜਿਆ ਤੇ ਸੰਥਿਆ ਫਿਰ ਕਿੱਥੋਂ ਲਈ ਸੀ?
ਸੰਥਿਆ ਮੈਂ ਪਹਿਲੇ ਨੰਬਰ 'ਤੇ ਧੰਨਵਾਦ ਆਪਣੇ ਉਸਤਾਦ ਜੀ ਦਾ ਕਰੂੰਗਾ, ਭਾਈ ਮਨਜਿੰਦਰ ਸਿੰਘ ਜੀ ਪੰਜਵਾੜ ਵਾਲੇ, ਜਿਨ੍ਹਾਂ ਕੋਲੋਂ ਮੈਂ gurmat ਦੀ ਵਿੱਦਿਆ ਲਈ, ਕਿਉਂਕਿ ਜੇ ਅਕਸਰ ਉਹ ਨਾ ਹੁੰਦੇ ਤੇ ਅੱਜ ਮੈਂ ਇਸ ਸਟੇਜ 'ਤੇ ਨਹੀਂ ਸੀ ਹੋਣਾ।
ਅੱਛਾ ਜੀ। ਹੂੰ
ਅਕਸਰ ਉਹ ਹੀ ਤੇ ਉਹਨਾਂ ਕੋਲੋਂ ਮੈਂ gurmat ਦੀ ਵਿੱਦਿਆ ਲਈ, ਸੰਥਿਆ ਕੀਤੀ।
ਹੂੰ
ਜੇ ਉਹ ਨਾ ਹੁੰਦੇ ਤੇ ਫਿਰ ਮੈਂ ਸੰਥਿਆ ਵੀ ਨਹੀਂ ਲੈਣੀ ਤੇ ਅੱਜ ਇਸ ਪਾਸੇ ਵੀ ਨਹੀਂ ਹੋਣਾ।
ਹੂੰ ਹੂੰ
ਇਸ ਕਰਕੇ ਉਹਨਾਂ ਦਾ ਸਭ ਤੋਂ ਪਹਿਲਾਂ ਮੈਂ ਜ਼ਿਆਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਦਾਸ ਨੂੰ ਸੰਥਿਆ ਦਿੱਤੀ ਤੇ ਇਸ ਕਾਬਲੀਅਤ ਸਮਝੇ ਤੇ ਇਸ ਸਟੇਜ 'ਤੇ ਅੱਜ ਪਹੁੰਚ ਚੁੱਕਾ ਮੈਂ।
ਹੂੰ ਹੂੰ ਜਦੋਂ ਇਹ ਤੁਸੀਂ ਇਹ ਸੋਚਿਆ ਵੀ ਮੈਂ ਇੱਕ ਚੌਕੜੇ 'ਚ ਪਾਠ ਕਰਨਾ, ਫਿਰ ਪਹਿਲਾਂ ਆਪਣੇ ਆਪ ਨੂੰ ਕਿੰਨਾ ਕੁ ਪ੍ਰਿਪੇਅਰ ਕਰਨਾ ਪੈਂਦਾ ਵਾ ਜਾਂ ਕੀ ਕਰਨਾ ਪੈਂਦਾ ਵੀ ਜਿਹੜਾ ਆਪਾਂ ਇੱਕੋ ਚੌਕੜੇ 'ਚ ਪਾਠ ਕਰ, ਕਿਉਂਕਿ gurbani ਜਦੋਂ ਪੜ੍ਹਦੇ ਹਾਂ ਜਾਂ ਕੋਈ ਵੀ ਆਪਾਂ ਚੌਂਕੜਾ ਮਾਰਦੇ ਹਾਂ, ਵੱਧ ਤੋਂ ਵੱਧ 2 ਘੰਟੇ ਜਾਂ 3 ਘੰਟੇ ਦੇ ਵੈਸੇ ਮੈਂ ਦੇਖਿਆ ਜਿੱਥੇ ਤੱਕ ਚੌਂਕੜਾ ਵੱਜਦਾ ਵਾ, ਪਰ 48 ਘੰਟੇ ਚੌਂਕੜਾ ਮਾਰਨਾ ਇੱਕ ਬੜੀ ਮੁਸ਼ਕਲ ਦਾ ਸਾਹਮਣਾ ਵੀ ਕਰਨਾ ਪੈਂਦਾ।
ਜੀ। ਜੀ। ਹਾਂਜੀ
ਕਿੰਨਾ ਤੁਹਾਨੂੰ ਕਿੰਨਾ ਕੁ ਮਹਿਸੂਸ ਹੋਇਆ ਉਦੋਂ?
ਜੀ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਜੰਗਾਂ ਹੁੰਦੀਆਂ ਸੀ ਤੇ ਉੱਥੇ ਕਈ ਸਿੱਖ ਹੀ ਜਦੋਂ ਕਿਲ੍ਹੇ ਦੇ ਵਿੱਚੋਂ ਉਹਨਾਂ ਨੇ ਬਾਹਰ ਆਉਣਾ ਸੀ, ਭੁੱਖੇ ਤਿਆਣੇ ਰਹੇ ਸੀ ਨਾ, 40 ਕੇ 45 ਸਿੰਘ ਹੈਗੇ ਸੀ, ਤੇ ਕਿੰਨਾ ਸਮਾਂ ਉਹਨਾਂ ਨੇ ਆਪਣੇ ਢਿੱਡ ਤੋਂ ਭੁੱਖੇ ਰਹਿ ਕੇ ਜੰਗਾਂ ਲੜੀਆਂ ਸੀ। ਉਹ ਚੀਜ਼ ਨੂੰ ਮਹਿਸੂਸ ਕਰਨਾ ਚਾਹੇ ਕਿ ਮਤਲਬ ਢਿੱਡ ਦੇ ਵਿੱਚ ਆਪਣੇ ਕੋਈ ਨਿਵਾਲਾ ਨਾ ਹੋਵੇ ਤੇ ਕਿਵੇਂ ਰਹਿ ਸਕਦੇ ਆਪਾਂ ਫਿਰ ਗੁਰੂ ਦੇ ਸਿੱਖ। ਉਹਨਾਂ ਨੂੰ ਭਰੋਸਾ ਸੀ ਨਾ ਗੁਰੂ ਦੇ ਉੱਤੇ, ਉਹਨਾਂ ਨੂੰ ਭਰੋਸਾ ਸੀ ਤੇ ਗੁਰੂ ਦਾ ਹੱਥ ਵੀ ਉਹਨਾਂ ਦੇ ਉੱਤੇ ਸੀ, ਸੀਸ ਤੇ, ਤੇ ਜੰਗਾਂ ਉਹਨਾਂ ਨੇ ਲੜੀਆਂ ਸੀ। ਇਸ ਚੀਜ਼ ਨੂੰ ਸਮਝਦੇ ਫਿਰ ਮੈਂ ਆਖਿਆ ਕਿ ਚਲੋ ਇੱਕ ਚੌਂਕੜੀ ਦਾ ਆਪਾਂ ਅਖੰਡ ਪਾਠ ਸਾਹਿਬ ਕਰਕੇ ਦੇਖਦੇ ਹਾਂ। ਤਕਰੀਬਨ 25-30 ਕੁ ਦਿਨ ਪ੍ਰਸ਼ਾਦਾ ਪਾਣੀ ਛੱਡਿਆ ਸੀ।
ਅੱਛਾ।
ਤੇ ਇੱਕ ਦਿਨ ਦੇ ਵਿੱਚ ਇੱਕ ਸਮਾਂ ਚੁਣ ਲਈਦਾ ਸੀ ਵੀ ਜਿਵੇਂ ਚੌਲ ਖਾਣੇ ਹੋਣ ਥੋੜ੍ਹੇ ਜਿਹੇ, ਵੀ ਜਾਂ 12 ਵਜੇ ਦਾ ਟਾਈਮ, 2 ਵਜੇ ਦਾ, ਕੋਈ ਵੀ ਸਮਾਂ ਆਪਣੇ ਰਿਕਾਰਡਿੰਗ ਵਿੱਚ ਚੁਣ ਸਕਦੇ ਹਾਂ।
ਹੂੰ ਹੂੰ ਜੀ।
ਚਾਹੇ ਸ਼ਾਮ ਦਾ ਸਮਾਂ ਚੁਣ ਲਓ, ਰਾਤ ਦਾ, ਦੁਪਹਿਰ ਦਾ, ਸਵੇਰ ਦਾ ਚੁਣ ਲਓ। 24 ਘੰਟੇ ਵਿੱਚ ਇੱਕ ਵਾਰ ਆਪਾਂ ਚੌਲ ਹੀ ਖਾਣੇ ਹੁੰਦੇ ਸੀ, ਇੱਕ ਕੌਲੀ ਨਾਲ ਦਾਲ। ਫਿਰ 24 ਘੰਟੇ ਵਿੱਚ ਕੁਝ ਨਹੀਂ ਸੀ ਛਕਣਾ ਹੁੰਦਾ।
ਠੀਕ ਹੈ।
ਤੇ ਉਹ ਚੀਜ਼ ਨੂੰ ਛਕ ਕੇ ਤੇ ਆਪਣੇ ਸਰੀਰ ਨੂੰ ਥੋੜ੍ਹਾ ਜਿਹਾ ਕਾਇਮ ਰੱਖਿਆ ਕਿ ਬੈਠਣ ਦਾ ਰਿਆਜ਼ ਕੀਤਾ, ਡਿਊਟੀ ਸਮੇਂ ਜਾਣਾ ਚੌਂਕੜਾ ਲਾ ਕੇ ਬਹਿਣਾ, ਤੇ ਉੱਦਾਂ ਵੀ ਚੌਂਕੜਾ ਲਾ ਕੇ ਘਰ ਦੇ ਵਿੱਚ ਬੈਠੇ ਰਹਿਣਾ, ਗੁਰਦੁਆਰਾ ਸਾਹਿਬ ਹੈ ਚੌਂਕੜਾ ਲਾ ਕੇ ਬੈਠੇ ਰਹਿਣਾ ਵੀ ਅੱਜ ਕਿੰਨਾ ਸਮਾਂ ਚੌਂਕੜਾ ਲੱਗਾ, ਕਿੰਨੇ ਘੰਟੇ ਚੌਂਕੜਾ ਲੱਗਾ। ਇਹਦਾ ਰਿਆਜ਼ ਕਰਦੇ ਕਰਦੇ ਜਦੋਂ ਸਮਾਂ ਆ ਗਿਆ ਵੀ ਜਿਹੜੀ ਤਰੀਕ ਮਿੱਥੀ ਸੀ ਮੈਂ, ਭਾਦੋਂ ਦੀ ਸੰਗਰਾਂਦ ਦਾਸ ਨੇ ਮਿੱਥੀ ਸੀ ਵੀ ਭਾਦੋਂ ਦੀ ਸੰਗਰਾਂਦ ਤੇ ਸ੍ਰੀ ਅਖੰਡ ਪਾਠ ਸਾਹਿਬ ਦਾ ਇੱਕ ਚੌਂਕੜੇ ਦੇ ਭੋਗ ਪਾਉਣਾ ਵਾ।
ਠੀਕ ਹੈ।
ਜਦੋਂ ਸਮਾਂ ਨਜ਼ਦੀਕ ਆਇਆ ਤੇ ਫਿਰ ਕੁਝ ਕੁ ਸਮਾਂ ਸਹਿਜ ਪਾਠ ਚੱਲਦੇ ਰਹੇ ਸੀ, ਨਾਲ ਸਹਿਜ ਪਾਠ ਕਰਦੇ ਹਰ ਮਹੀਨੇ ਸਹਿਜ ਪਾਠ gurbani ਦਾ ਭੋਗ ਪਾਈਦਾ ਸੀ।
ਜੀ।
ਇੱਥੇ ਗੁਰਦੁਆਰਾ ਸਾਹਿਬ ਵੀ ਜਾਪ ਕਰੀਦਾ ਸੀ ਨਾਲ ਦੀ ਨਾਲ, ਨਾਲ ਸੰਗਤ ਆਉਂਦੀ ਸੀ, ਸਰਵਣ ਕਰਦੀ ਸੀ gurbani ਨੂੰ, ਤੇ ਹਰ ਮਹੀਨੇ ਸਹਿਜ ਪਾਠ gurbani ਦਾ ਭੋਗ। ਉਸ ਟਾਈਮ ਤੇ ਵੀ ਫਿਰ ਚੌਂਕੜੇ ਦਾ ਰਿਆਜ਼ ਕਰਦੇ ਰਹੇ ਸੀ। ਫਿਰ ਜਦੋਂ ਚੌਂਕੜੇ ਦਾ ਉਦੋਂ ਰਿਆਜ਼ ਕਰਦੇ ਰਹੇ ਤੇ ਫਿਰ ਉਹ ਸਮਾਂ ਆ ਗਿਆ ਅਖੰਡ ਪਾਠ ਸਾਹਿਬ ਆਰੰਭ ਕਰਦਾ। ਗੁਰੂ ਸਾਹਿਬ ਗਾੜੀ ਬੇਨਤੀ ਕੀਤੀ, ਮਹਾਰਾਜ ਗਾੜੀ ਅਰਦਾਸ ਬੇਨਤੀ, ਤਰਲਾ ਮਾਰਿਆ ਮਹਾਰਾਜ ਜੀ ਦਾ ਕਿ ਆਪ ਜੀ ਕਿਰਪਾ ਕਰਿਓ, ਸੀਸ ਤੇ ਹੱਥ ਰੱਖ ਕੇ ਤੇ ਕਾਰਜ ਆਪ ਜੀ ਨੇ ਕਰਾਉਣਾ।
ਬਿਲਕੁਲ ਬਿਲਕੁਲ।
ਫਿਰ ਗੁਰੂ ਸਾਹਿਬ ਨੇ ਕਿਰਪਾ ਕੀਤੀ, ਦਾਸ ਤੇ ਕੁਝ ਕਰ ਨਹੀਂ ਸਕਦੇ।
ਹੈ, ਬਿਲਕੁਲ ਵਡਿਆਈ ਹੈ ਜੀ ਮਹਾਰਾਜ ਦੀ। ਤੇ ਜਦੋਂ ਫਿਰ ਤੁਸੀਂ ਪਾਠ ਆਰੰਭ ਕੀਤਾ, ਫਿਰ ਨਾਲ ਕੋਈ ਸਿੰਘ ਨਾਲ ਡਿਊਟੀ ਨਾਲ ਰਹੇ ਵੀ ਧਿਆਨ ਰੱਖੀਏ ਕੋਈ ਕਦੇ ਮਤਲਬ ਕਦੇ ਜਿੱਦਾਂ ਭਾਈ ਜੋਬਾ ਸਿੰਘ ਬੈਠੇ ਆ, ਕਿਉਂਕਿ ਕਈ ਵਾਰੀ ਹੋ ਜਾਂਦਾ ਵਾ ਵੀ ਜਦੋਂ ਆਰੰਭ ਤੇ ਆਪਾਂ ਕਰ ਲੈਂਦੇ ਆ, ਲੇਕਿਨ ਫਿਰ ਵੀ ਕਿਸੇ ਟਾਈਮ ਤੇ ਕੋਈ ਦਿੱਕਤ ਵੀ ਆ ਸਕਦੀ ਹੈ।
ਬਿਲਕੁਲ ਜੀ, ਹਾਂਜੀ, ਇਹ ਗੱਲ ਤੇ ਹੈ। ਜਦੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਜਾਪ ਆਰੰਭ ਕੀਤੀ ਸੀ ਤੇ ਤਕਰੀਬਨ 5 ਸਿੰਘ ਉਸ ਟਾਈਮ ਤੇ ਹਾਜ਼ਰ ਸੀ।
ਅੱਛਾ ਜੀ।
ਤੇ ਜਦੋਂ ਪਿੰਡ ਵਿੱਚ ਪਤਾ ਲੱਗ ਗਿਆ ਕਿ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਇਆ, ਫਿਰ ਨਾਲ ਦੀ ਨਾਲ ਸੰਗਤ ਆਉਣੀ ਵੀ ਸ਼ੁਰੂ ਹੋ ਗਈ, ਆਉਣਾ ਜਾਣਾ ਬੰਦ ਰਿਹਾ ਸੰਗਤ ਦਾ। ਦਰਬਾਰ ਅੰਦਰ ਦਰਸ਼ਨ ਕਰਦੇ, ਮਹਾਰਾਜ ਜੀ ਦੇ ਦਰਸ਼ਨ ਕਰਨ ਆਉਂਦੀ ਰਹੀ ਸੰਗਤ। ਸਿੰਘ ਨੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤਾ। ਜਦੋਂ ਸ਼ਾਮ ਦਾ ਸਮਾਂ ਸੀ, ਤਕਰੀਬਨ 15 ਤੋਂ 20 ਕੁ ਸਿੰਘ ਜਿਹੜੇ ਹਾਜ਼ਰ ਰਹਿੰਦੇ ਸੀ ਰਾਤ ਨੂੰ, ਸਾਰੀ ਰਾਤ।
ਸਹੀ ਗੱਲ।
ਕੁਝ ਕੁ ਸਿੰਘ ਵਿੱਚੋਂ 5-7 ਵਾਰੀ-ਵਾਰੀ ਸਿਰ ਸੌਂਦੇ ਸੀ ਤੇ ਕੁਝ ਕੁ ਸਿੰਘ ਜਿਹੜੇ ਵਿੱਚੋਂ ਵਾਰੀ-ਵਾਰੀ ਸਿਰ ਆਪਣਾ ਟਾਈਮ ਮਿੱਥ ਕੇ ਤੇ ਜਾਗਦੇ ਸੀ, ਵੀ ਪਹਿਰਾ ਦਿੰਦੇ ਸੀ, ਲਾਗੇ ਖਲੋਤੇ ਹੁੰਦੇ ਸੀ ਸਿੰਘ ਜਾਂ gurbani ਨੂੰ ਸੁਣਦੇ ਸੀ।
ਹੂੰ ਹੂੰ ਹੂੰ
ਤੇ ਇਸ ਨਾਲ ਫਿਰ ਦਾਸ ਨੂੰ ਹੁੰਦਾ ਕਿ ਚਲੋ ਸਿੰਘ ਨਾਲ ਖੜੇ ਆ, ਵੀ ਹੌਸਲਾ ਜਿਹਾ ਮਿਲਦਾ ਰਹਿੰਦਾ ਕਿ ਸਿੰਘ ਨਾਲ ਹੈਗੇ, ਚਲੋ ਜਾ ਕਹਿੰਦੇ ਇਹ ਵੀ ਸਿੰਘ ਹੁੰਦਾ ਕਈ ਮਨ ਦੇ ਵਿੱਚ ਕਿ ਜੇ ਇਕੱਲਾ ਹੋਵੇ ਤੇ ਫਿਰ ਬੜਾ ਕੁਝ ਹੋ ਜਾਂਦਾ ਉੱਥੇ ਬੈਠੇ ਨੂੰ ਵੀ ਯਾਰ ਮੈਂ ਇਕੱਲਾ ਜਿਹਾ ਰਹਿ ਗਿਆ, ਹਨਾ।
ਹਾਂਜੀ ਹਾਂਜੀ, ਇਕੱਲਾ ਜਾਏਗਾ, ਹਾਂ।
ਤੇ ਚਲੋ ਬਾਕੀ ਗੁਰੂ ਸਾਹਿਬ ਨੇ ਜਦੋਂ ਸੇਵਾ ਲਈ ਤੇ ਸਿੰਘ ਨੂੰ ਦੇਖੀਦਾ ਸੀ ਵੀ ਚਲੋ ਸਿੰਘ ਵੀ ਨਾਲ ਜਾਗਦੇ, gurbani ਸਰਵਣ ਕਰਦੇ ਸੀ, ਜਦੋਂ ਬੋਲੀਦਾ ਸੀ ਸੁਣਦੇ ਸੀ ਬੈਠ ਕੇ ਲਾਗੇ ਨਾਲ ਸਿੰਘ ਵੀ।
ਹੂੰ ਪਰ ਚਲੋ ਥਕਾਵਟ ਤੇ ਨਾਲ ਚਲੋ ਹੋਣੀ, ਫਿਰ ਨੀਂਦਰਾ।
ਨੀਂਦਰਾ ਫਿਰ ਇੱਦਾਂ ਜਦੋਂ ਗੁਰੂ ਸਾਹਿਬ ਨੇ ਕਿਰਪਾ ਕੀਤੀ, ਨੀਂਦਰਾ ਫਿਰ ਜਦੋਂ ਜਦੋਂ ਲੱਗਦਾ ਸੀ ਕਿ ਚੌਂਕੜਾ ਮਾਰਿਆ ਸੀ ਵੀ ਨੀਂਦ ਦਾ ਤੇ ਕੁਝ ਪਤਾ ਜਿਹਾ ਨਹੀਂ ਲੱਗਾ ਵੀ 3 ਦਿਨ ਕਿਵੇਂ ਲੰਘੇ।
ਹੂੰ। ਅੱਛਾ।
ਹਾਂਜੀ, ਕਿਉਂਕਿ gurbani ਜਦੋਂ ਆਰੰਭ ਗਈ ਤੇ ਪਹਿਲਾਂ ਜਦੋਂ ਸਵੇਰੇ 11 ਕੁ ਵਜੇ ਨਾਲ ਪਾਠ ਆਰੰਭ ਕੀਤਾ, ਸ਼ਾਮ ਦੇ ਟਾਈਮ ਤੱਕ ਤੇ gurbani ਪੜ੍ਹਦੇ ਗਏ ਪੜ੍ਹਦੇ ਗਏ ਤੇ ਉਹ ਥੋੜ੍ਹਾ ਜਿਹਾ ਤਾਂ ਥਕਾਵਟ ਜਿਹੀ ਮਹਿਸੂਸ ਹੋਣੀ ਸ਼ੁਰੂ ਹੋ ਗਈ ਸ਼ਾਮ ਨੂੰ, ਤੇ ਸਰੀਰ ਜਿਹਾ ਟੁੱਟਣ ਜਿਹੇ ਦਾ ਪਿਆ ਸੀ, ਅੰਦਰੋਂ ਵਾਲਾ ਸਰੀਰ ਥਕਾਵਟ ਹੋ ਗਈ ਨਾ ਵੀ ਬੈਠੇ ਰਹੇ, ਲੱਕ ਜਾਂ ਰੀੜ੍ਹ ਦੀ ਹੱਡੀ ਜਿਹੜੀ ਹੁੰਦੀ ਇਹ ਦਰਦ ਹੋਣੀ ਸ਼ੁਰੂ ਹੋ ਗਈ।
ਹਾਂਜੀ ਹਾਂਜੀ। ਹੂੰ ਹੂੰ। ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਤੇ ਜਦੋਂ ਦਰਦ ਹੋਣੀ ਸ਼ੁਰੂ ਹੋਈ ਤੇ ਫਿਰ ਮਿੱਥਿਆ ਕਿ ਅਜੇ ਚਲੋ ਸ਼ਾਮ ਦਾ ਸਮਾਂ ਵੀ ਇਹ ਚੀਜ਼ ਦੇ ਅੰਦਰ ਵਿਚਾਰ ਸੋਚ ਆਪਣੇ ਆਪ ਬਣ ਗਈ ਕਿ ਸ਼ਾਮ ਦੇ ਸਮੇਂ ਤੇ ਰੋਜ਼ ਹੀ ਬੈਠੀਦਾ ਆ, ਸਹਿਜ ਪਾਠ gurbani ਦੇ ਜਾਪ ਕਰੀਦੇ ਆ, ਤੇ ਚਲੋ ਸਹਿਜ ਪਾਠ gurbani ਚਲੋ ਕਰਨ ਦੇ ਆਪਾਂ।
ਹਾਂਜੀ। ਹਾਂ ਹਾਂ ਹਾਂ।
ਤੇ ਇੱਦਾਂ ਕਰਦੇ ਫਿਰ ਚਲੋ ਸਮਾਂ ਲੰਘਿਆ, ਰਾਤ ਦਾ ਸਮਾਂ ਵੀ ਲੰਘਦਾ ਗਿਆ ਹੌਲੀ ਹੌਲੀ gurbani ਦਾ।
ਅੱਛਾ।
ਜਦੋਂ ਰਾਤ ਦੇ ਤਕਰੀਬਨ 12 1-1 ਵੱਜਣਾ, ਫਿਰ ਉਦੋਂ ਨਿਤਨੇਮ ਦਾ ਸਮਾਂ ਹੁੰਦਾ ਸੀ ਤੇ ਉਹ ਫਿਰ ਨਿਤਨੇਮ ਨੂੰ ਯਾਦ ਕਰ ਲਈਦਾ।
ਮਤਲਬ ਆਪਣਾ ਜਿਹੜਾ ਧਿਆਨ ਜਿਹੜਾ ਵਾ ਉਹ ਉਸ ਹਿਸਾਬ ਨਾਲ ਰੱਖਿਆ ਗਿਆ, ਡਿਵਰਟ ਕਰੀ ਗਿਆ ਨਾਲ ਵੀ ਮੈਂ ਹੁਣ ਨਿਤਨੇਮ ਕਰ ਲਿਆ ਵਾ, ਮੈਂ ਸਹਿਜ ਪਾਠ ਆਰੰਭ ਕੀਤਾ ਵਾ, ਹੁਣ ਰਹਿਰਾਸ ਹੋ ਗਿਆ, ਹਨਾ।
ਹਾਂਜੀ, ਵੀ ਹੁਣ ਹਾਂਜੀ ਹਾਂਜੀ ਹਾਂਜੀ, ਵੀ ਨਿਤਨੇਮ ਦਾ ਰਿਕਾਰਡਿੰਗ ਚੱਲਦਾ ਰਿਹਾ ਵੀ ਉਦੋਂ ਵੀ ਤਾਂ ਆਪਾਂ ਬੈਠਣਾ ਸੀ, ਚਲੋ ਬੈਠੇ ਰਹਿੰਦੇ ਹਾਂ।
ਹਾਂਜੀ, ਕਿਆ ਬਾਤ।
ਤੇ ਫਿਰ ਬੈਠਦੇ ਗਏ, ਚਲੋ ਸਮਾਂ ਦਾ ਤਾਂ ਫਿਰ ਪਤਾ ਨਹੀਂ ਲੱਗਾ ਵੀ ਕਿਹੜੇ ਵੇਲੇ ਅੰਮ੍ਰਿਤ ਵੇਲੇ ਫਿਰ 7, 7:30 ਵਜੇ ਦੇ ਟਾਈਮ ਨਾਲ ਫਿਰ ਮੱਧ ਲੱਗਾ ਅਗਲੇ ਦਿਨ।
ਹੂੰ।
ਤੇ ਨਹੀਂ, ਉਹ ਬੈਠੇ ਰਹੇ ਸੀ ਆਪਣੇ ਉਸਤਾਦ ਜੀ ਭਾਈ ਮਨਜਿੰਦਰ ਸਿੰਘ ਪੰਜਵਾੜ ਵਾਲੇ, ਉਹਨਾਂ ਨੇ ਫਿਰ ਅਰਦਾਸ ਕੀਤੀ ਸੀ।
ਹਾਂ, ਫਿਰ ਮੱਧ ਤੇ ਫਿਰ ਉੱਠ ਨਾ ਪੈ ਗਈ ਜਾਂ ਬੈਠੇ? ਉਹਨਾਂ ਫਿਰ ਅਰਦਾਸ ਕਰਤੀ ਅਰਦਾਸ ਕਰਤੀ ਉਹਨਾਂ ਨੇ।
ਹਾਂਜੀ, ਆਨੰਦ ਸਾਹਿਬ ਦੀਆਂ ਪੌੜੀਆਂ ਪੜ੍ਹ ਕੇ, 5-6 ਪੌੜੀਆਂ ਪੜ੍ਹ ਕੇ ਫਿਰ ਉਹਨਾਂ ਨੇ ਅਰਦਾਸ ਬੇਨਤੀ ਕੀਤੀ ਸੀ।
ਹਾਂਜੀ ਹਾਂਜੀ। ਹੂੰ।
ਤੇ ਅਰਦਾਸ ਕਰਕੇ ਉਸ ਤੋਂ ਬਾਅਦ ਫਿਰ ਭੋਗ ਵਾਲੇ ਦਿਨ 4:30 ਵਜੇ ਅੰਮ੍ਰਿਤ ਵੇਲੇ ਭੋਗ ਪਾਏ ਸੀ।
ਠੀਕ ਹੈ।
ਹਾਂਜੀ, ਤੇ ਉਦੋਂ ਫਿਰ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਵੀ ਆਏ ਸੀ ਭੋਗ ਦੇ ਸਮੇਂ।
ਅੱਛਾ ਜੀ। ਹਾਂ।
ਹਾਂਜੀ, ਤੇ ਜਿਹੜਾ ਦੂਸਰਾ ਸ੍ਰੀ ਅਖੰਡ ਪਾਠ ਸਾਹਿਬ ਵੀ ਉਹਦੇ ਵਿੱਚ ਫਿਰ ਮੱਧ ਵਾਲੇ ਦਿਨ ਆਏ ਸੀ ਸੰਤ ਬਾਬਾ ਅਵਤਾਰ ਸਿੰਘ ਜੀ।
ਅੱਛਾ ਜੀ।
ਤੇ ਜਿਹੜਾ ਪਹਿਲਾ ਸ੍ਰੀ ਅਖੰਡ ਪਾਠ ਸਾਹਿਬ ਵੀ ਉਦੋਂ ਵੀ ਭੋਗ ਤੇ ਆਏ ਸੀ। ਹਾਂਜੀ।
ਫਿਰ ਜਦੋਂ ਇਹ ਸੰਪੂਰਨ ਹੋ ਗਿਆ ਪਾਠ, ਫਿਰ ਕੋਈ ਮਾਨ ਸਨਮਾਨ ਪਿੰਡ ਵੱਲੋਂ ਜਾਂ ਕਮੇਟੀ ਵੱਲੋਂ ਜਾਂ ਕਦੋਂ?
ਮਾਨ ਸਨਮਾਨ ਤੇ 3 ਸ੍ਰੀ ਅਖੰਡ ਪਾਠ ਸਾਹਿਬ ਕੀਤੇ ਤੇ ਗੁਰਦੁਆਰਾ ਸਾਹਿਬ ਦੀ ਸੰਗਤ ਨੇ ਕਾਫੀ ਪ੍ਰੇਮ ਦਿੱਤਾ, ਮਾਨ ਸਨਮਾਨ ਤੇ ਵੀ ਕੀਤਾ। ਹੁਣ ਤੱਕ ਵੀ ਸੰਗਤ ਨਗਰ ਦੀ ਪ੍ਰੇਮ ਕਰਦੀ ਆ, ਜਿਨ੍ਹਾਂ ਦੇ ਨਾਲ ਲਾ ਕੇ ਤੇ ਨਗਰ ਦੇ ਵਿਦਿਆਰਥੀ ਆ ਜਿਹੜੇ ਗੁਰਦੁਆਰਾ ਸਾਹਿਬ ਆਉਂਦੇ ਆ, ਉਹਨਾਂ ਨੂੰ ਸੰਥਿਆ ਕਰਵਾਈ ਦੀ ਨਾਲ ਦੀ ਨਾਲ।
ਹਾਂਜੀ। ਹੂੰ ਹੂੰ। ਕਿੰਨੇ ਕੁ ਆਪਣੇ ਭੁਜੰਗੀ ਹੈਗੇ ਜਾਂ ਕਿੰਨੇ ਕੁ ਵਿਦਿਆਰਥੀ ਦੇ ਨਾਲ?
40-50 ਕੁ ਭੁਜੰਗੀ ਹੈਗੇ ਆਪਣੇ ਕੋਲ। ਹਾਂਜੀ, ਵਿਦਿਆਰਥੀ ਹੈਗੇ ਆ ਜੀ, ਵੀ ਨਗਰ ਦੇ ਆ।
ਹਾਂ, ਕੀ ਚਾ ਹਾਂ, ਤੇ ਪਰਿਵਾਰ ਅਗਰ ਆਰਥਿਕ ਪੱਖੋਂ ਕਿੰਨਾ ਕੁ ਤਰ੍ਹਾਂ ਕਿੱਦਾਂ ਹੈਗਾ?
ਮੈਂ ਦਰਬਾਰ ਸਾਹਿਬ ਡਿਊਟੀ ਕਰਦਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ।
ਅੱਛਾ ਜੀ। ਓਕੇ।
ਹਾਂਜੀ, ਉੱਥੇ ਸ੍ਰੀ ਅਖੰਡ ਪਾਠ ਸਾਹਿਬ ਦੀ ਡਿਊਟੀ, ਅਖੰਡ ਪਾਠੀ ਸਿੰਘ ਦੀ ਡਿਊਟੀ ਮੇਰੀ।
ਹਾਂ।
ਉੱਥੇ ਫਿਰ ਡਿਊਟੀ ਕਰੀਦੀ ਆ, ਜਿੰਨੀ ਕੁ ਤਨਖਾਹ ਉੱਥੋਂ ਬਣਦੀ ਆ ਉਹਦੇ ਵਿੱਚੋਂ ਕੁਝ ਵੀ ਦਸਵਾਂ ਹਿੱਸਾ ਕੱਢ ਲਈਦਾ ਜਾਂ 2, 4, 5 ਹਜ਼ਾਰ ਰੁਪਇਆ ਕੱਢ ਕੇ ਤੇ ਬੱਚਿਆਂ ਨੂੰ ਲੋੜਵੰਦ ਤੇ ਜਿੱਥੇ ਜ਼ਰੂਰਤ ਹੋਵੇ ਲਾ ਲਈਦਾ ਆ।
ਹੂੰ ਹੂੰ। ਬੜੀ ਸੋਹਣੀ ਗੱਲ ਹੈ ਜੀ, ਬਹੁਤ ਵਧੀਆ ਗੱਲ ਹੈ।
ਹਾਂਜੀ, ਤੇ ਜੋ ਜਿਹੜੇ ਕੁਝ ਕੁ ਆਪਣੀ ਤਨਖਾਹ ਬਚਦੀ ਆ ਉਹ ਘਰੇ ਵਰਤਣ ਵਾਸਤੇ ਦੇ ਦਈਦੀ ਆ।
ਹੂੰ।
ਕੀ ਮਨ ਚ ਕੀ ਸੋਚ ਕੀ ਹੈ, ਕੀ ਕਰਨਾ ਚਾਹੁੰਦੇ, ਜਿਸ ਤਰ੍ਹਾਂ ਕਹਿੰਦੇ ਬੱਚੇ ਮੈਂ 70-80 ਬੱਚੇ ਹੈਗੇ ਆ?
ਹਾਂਜੀ, ਸੋਚ ਇਹੀ ਆ ਕਿ ਹਾਲਾਤ ਬਹੁਤ ਖਰਾਬ ਨੇ ਤੇ ਆਉਣ ਵਾਲੀ ਪੀੜ੍ਹੀ ਤੇ ਨੌਜਵਾਨ ਪੀੜ੍ਹੀ ਜਿਹੜੀ ਨਸ਼ੇ ਦੇ ਦਲਦਲ ਵਿੱਚ ਬਹੁਤ ਫਸ ਚੁੱਕੀ ਆ। ਸੋਚ ਇਹ ਆ ਕਿ ਜਿਹੜੇ ਹੁਣ ਵੱਡੇ ਜਿਹੜੇ ਨੌਜਵਾਨ ਵੀਰ ਆ, ਜਿਹੜੇ ਨਸ਼ੇ ਦੀ ਦਲਦਲ ਵਿੱਚ ਫਸ ਚੁੱਕੇ ਆ, ਉਹਨਾਂ ਨੂੰ ਤੇ ਆਪਾਂ ਨਸ਼ੇ ਦੀ ਦਲਦਲ ਵਿੱਚੋਂ ਬਾਹਰ ਕੱਢ ਨਹੀਂ ਸਕਦੇ, ਪਰ ਜਿਹੜੀ ਆਉਣ ਵਾਲੀ ਪੀੜ੍ਹੀ ਆ, ਜਿਹੜੀ ਪੀੜ੍ਹੀ ਆਉਣ ਵਾਲੀ, ਉਹਨਾਂ ਦਾ ਜਵਾਨ ਹੋਣਾ ਵਾ, ਕਿਉਂਕਿ ਹੁਣ ਜੇ ਆਪਾਂ ਇੱਕ ਦਰਖਤ ਦੀ ਟਾਹਣੀ ਲਈਏ ਤੇ ਉਹ ਜਿਹੜੀ ਟਾਹਣੀ ਦਰਖਤ ਦੀ, ਤੇ ਜਿਸ ਪਾਸੇ ਨੂੰ ਵੀ ਆਪਾਂ ਉਹਨੂੰ ਮੋੜਾਂਗੇ ਤੇ ਉਹਨੇ ਉਸ ਬੰਨੇ ਨੂੰ ਪੱਕ ਜਾਣਾ।
ਨਹੀਂ ਕੱਢ ਸਕਦੇ।
ਤੇ ਇਹ ਆਉਣ ਵਾਲੀ ਜਿਹੜੀ ਪੀੜ੍ਹੀ ਇੱਕ ਟਾਹਣੀ ਆ, ਇਹਨੂੰ ਜੇ ਬੰਨੇ ਆਪਾਂ ਲਾਵਾਂਗੇ ਤੇ ਨਾ ਉਹ ਬੰਨੇ ਨੂੰ ਪੱਕ ਜਾਣਾ, ਚਾਹੇ ਚੰਗੀ ਸੰਗਤ 'ਚ ਲਾ ਲਈਏ ਜਾਂ ਮਾੜੀ ਸੰਗਤ 'ਚ ਲਾ ਲਈਏ। ਜਦੋਂ ਇਹ ਪੱਕ ਗਈ ਤੇ ਮੁੜ ਕੇ ਇਹਨੂੰ ਆਪਾਂ ਮੋੜਾਂਗੇ ਤੇ ਉਹ ਮੁੜਨੀ ਨਹੀਂ, ਉਹ ਟੁੱਟ ਜਾਣੀ ਆ।
ਬਿਲਕੁਲ ਸਹੀ ਗੱਲ।
ਤੇ ਪੇੜ ਵੀ ਟੁੱਟ ਜਾਣਾ ਆ। ਤੇ ਇਹ ਹੁਣ ਨੌਜਵਾਨ ਵੀਰ ਜਿਹੜੇ ਨਸ਼ਿਆਂ ਦੇ ਵਿੱਚ ਆ, ਇਹ ਮੋੜ ਤੇ ਆਪਾਂ ਸਕਦੇ, ਜਿਹੜੀ ਆਉਣ ਵਾਲੀ ਪੀੜ੍ਹੀ ਆ, ਇਹਨਾਂ ਨੂੰ ਤਾਂ ਸਾਂਭ ਸਕਦੇ ਆਪਾਂ। ਤੇ ਇਹੀ ਆ ਕਿ ਜਿਹੜੀ ਆਉਣ ਵਾਲੀ ਪੀੜ੍ਹੀ, ਇਹਨਾਂ ਨੂੰ ਚੰਗੇ ਪਾਸੇ ਲਾਇਆ ਜਾਵੇ। Gurbani ਦੀ ਸੰਥਿਆ ਕਰਾਈ ਦੀ ਆ ਵੀ ਚਲੋ Gurbani ਪੜ੍ਹਨਗੇ, ਅੱਜ ਤੋਂ 2, 4, 5, 7, 10 ਸਾਲ ਨੂੰ ਆਪਣੇ ਕਾਬਲੀਅਤ ਹੋਣਗੇ, ਸਿੱਖੀ ਵਾਲੇ ਪਾਸੇ ਜੁੜੇ ਰਹਿਣਗੇ, ਗਾਂਹ ਹੋਰ ਵੀ ਕਿਸੇ ਨੂੰ ਪ੍ਰੇਰਨਾ ਦੇਣਗੇ।
ਬਿਲਕੁਲ ਬਿਲਕੁਲ। ਸੰਗਤ ਤੁਹਾਨੂੰ ਦੇਖ ਰਹੀ ਹੈ, ਕੁਝ ਕਹਿਣਾ ਚਾਹੋਗੇ ਸੰਗਤ ਤੱਕ?
ਸੰਗਤ ਅਗਾੜੀ ਤੇ ਇਹੀ ਬੇਨਤੀ ਹੈ ਕਿ ਚਲੋ ਜਿਸ ਤਰੀਕੇ ਦੇ ਨਾਲ ਭੁਜੰਗੀ ਸਿੰਘ ਆਪਣੇ ਕੋਲ ਵਿਦਿਆਰਥੀ ਸੰਥਿਆ ਕਰਦੇ ਨੇ, ਤੇ ਦਾਸ ਦੇ ਮਨ ਦੇ ਵਿੱਚ ਇਹੀ ਰੀਝ ਆ ਕਿ ਇੱਕ ਵਿਦਿਆਲਾ ਬਣਾਇਆ ਜਾਵੇ ਜਿਹਦੇ ਵਿੱਚ ਆਪਣੇ ਤਰੀਕੇ ਦੇ ਨਾਲ ਬੱਚਿਆਂ ਨੂੰ ਸੰਥਿਆ ਕਰਾਈ ਜਾਵੇ, ਤਾਂ ਉਹ ਸਿੱਖੀ ਵਾਲੇ ਪਾਸੇ ਵੱਧ ਤੋਂ ਵੱਧ ਜੁੜ ਸਕਣ। ਉਹਨਾਂ ਨੂੰ ਸਾਰੀਆਂ ਸਹੂਲਤਾਂ ਦਿੱਤੀਆਂ ਜਾਣ, ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਸਹੂਲਤਾਂ ਵੀ ਦਿੱਤੀਆਂ ਜਾਣ, ਤਾਂ ਜੋ ਨਗਰ ਦੇ ਜਾਂ ਲਾਗੇ ਬੰਨੇ ਪਿੰਡਾਂ ਦੇ ਵਿਦਿਆਰਥੀ ਉੱਥੇ ਆ ਕੇ ਰਹਿ ਵੀ ਸਕਣ, ਆਪਣੀ ਸੰਥਿਆ ਵੀ ਪ੍ਰਾਪਤ ਕਰਨ। ਹੁਣ ਥੋੜ੍ਹੇ ਕੁ ਦਿਨਾਂ ਨੂੰ ਇੱਥੇ ਗੁਰਦੁਆਰਾ ਸਾਹਿਬ ਵੀ, ਜਿੱਥੇ ਹੁਣ ਸੰਥਿਆ ਕਰਾਈ ਦੀ ਆ, ਤੇ ਕੀਰਤਨ ਦਾ ਪ੍ਰਬੰਧ ਵੀ ਕਰਨਾ ਬੱਚਿਆਂ ਨੂੰ ਰਾਗੀ ਸਿੰਘ ਬਣਾਉਣ ਵਾਸਤੇ ਜਾਂ ਕੀਰਤਨ ਦੀਆਂ ਕਲਾਸਾਂ, ਤਬਲੇ ਦੀਆਂ ਕਲਾਸਾਂ ਲਵਾਉਣ ਵਾਸਤੇ, ਉਹ ਵੀ ਉਪਰਾਲਾ ਜੇ ਕਰਨਾ ਹੈ। ਬਾਕੀ ਸੰਗਤ ਦੇ ਸਹਿਯੋਗ ਦੇ ਨਾਲ ਹੀ ਸੰਗਤ ਸਹਿਯੋਗ ਕਰੀ ਜਾਂਦੀ ਤੇ ਕਾਰਜ ਹੁੰਦੇ ਜਾਂਦੇ ਨੇ, ਕਿਉਂਕਿ ਸੰਗਤ ਸਹਿਯੋਗ ਦੇਈ ਜਾਵੇ ਤੇ ਕਾਰਜ ਹੁੰਦੇ ਨੇ, ਆਪਾਂ ਤਾਂ ਕੁਝ ਕਰ ਨਹੀਂ ਸਕਦੇ।
ਬਿਲਕੁਲ ਬਿਲਕੁਲ ਜੀ। ਤੇ ਕੋਈ ਸੰਪਰਕ ਨੰਬਰ ਕੋਈ ਹੈ ਜੇ ਕਿਸੇ ਨੂੰ ਤੁਹਾਨੂੰ ਸੰਪਰਕ ਕਰਨਾ ਹੋਵੇ ਕਿਸੇ ਨੇ?
ਹਾਂਜੀ, ਸੰਪਰਕ ਨੰਬਰ ਮੇਰਾ 9989977299, ਇਹ ਨੰਬਰ ਮੇਰਾ ਪਰਸਨਲ।
ਦੁਬਾਰਾ ਬੋਲ ਦਿਓ ਨੰਬਰ।
9989977299।
ਵਾਹਿਗੁਰੂ। ਤਾਂ ਇਹ ਸਨ ਭਾਈ ਸਾਹਿਬ ਭਾਈ ਜੋਬਰ ਸਿੰਘ ਜੀ, ਜਿਨ੍ਹਾਂ ਨੇ ਇੱਕ ਚੌਕੜਾ ਮਾਰ ਕੇ ਜਿਹੜਾ ਸੰਪੂਰਨ ਪਾਠ ਦੇ ਭੋਗ ਪਾਏ। ਇੱਕ ਸਾਲ 'ਚ ਤਿੰਨ ਚੌਂਕੜੇ ਮਾਰ ਕੇ ਤਿੰਨ ਜਿਹੜੇ ਪਾਠ ਆਰੰਭ ਕੀਤੇ ਤੇ ਉਹਨਾਂ ਨੇ ਭੋਗ ਪਾਏ। ਬੜੀ ਗੁਰੂ ਸਾਹਿਬ ਦੀ ਇਹਨਾਂ ਦੀ ਕਿਰਪਾ ਵਾ। ਬੜੀ ਵੱਡੀ ਗੱਲ ਹੁੰਦੀ ਆ ਪਾਠ ਕਰਨ ਲੱਗਿਆਂ ਤੇ ਜਦੋਂ ਅੱਧਾ ਘੰਟਾ ਬਹੀਏ, 2 ਘੰਟੇ ਬਹੀਏ ਤੇ ਲੱਤਾਂ ਦਰਦ ਹੋਣ ਲੱਗ ਪੈਂਦੀਆਂ ਵਾ।
ਪਰ ਇੱਕੋ ਚੌਕੜੀ ਤੇ 24 48 ਘੰਟੇ ਪਾਠ ਕਰਨਾ ਜਾਂ ਇੱਕੋ ਵਿੱਚ ਨੀਂਦਰਾ ਵੀ ਝੱਲਣਾ ਵਾ, ਭੁੱਖ ਵੀ ਝੱਲਣੀ, ਪਿਆਸ ਵੀ ਝੱਲਣੀ ਆ, ਸਾਰਾ ਕੁਝ ਕੀਤਾ। ਇਹ ਸਾਰਾ ਕੁਝ ਹੁੰਦਾ ਗੁਰੂ ਸਾਹਿਬ ਦੀ ਕਿਰਪਾ ਨਾਲ। ਤਾਂ ਗੁਰੂ ਸਾਹਿਬ ਦੀ ਮਿਹਰ ਸਦਕਾ ਹੀ ਭਾਈ ਸਾਹਿਬ ਭਾਈ ਜੋਬਨ ਸਿੰਘ ਜੀ ਦੇ ਜਿਹੜੀ ਆਪਣੀ ਸੇਵਾ ਨਿਭਾਈ ਆ। ਤਾਂ ਇੱਕ ਮਨ ਵਿੱਚ ਰੀਝ ਜ਼ਰੂਰ ਹੈਗੀ ਵੀ ਜਿਹੜੇ ਬੱਚੇ ਆ, ਜਿਹੜੇ ਛੋਟੇ ਛੋਟੇ ਬੱਚੇ ਆ, ਜਿਨ੍ਹਾਂ ਨੂੰ ਇਹ ਵਿੱਦਿਆ ਦੇਣਾ ਚਾਹੁੰਦੇ ਆ, ਗੁਰਮਤਿ ਵਿੱਦਿਆ ਪਰ ਚਾਹੁੰਦੇ ਆ, ਤੇ ਇੱਕ ਵਿਦਿਆਲਾ ਚਾਹੀਦਾ ਵਾ। ਤਾਂ ਇਹ ਸੰਗਤ ਦੀ ਤੁਹਾਡੇ ਹੱਥ ਆ, ਤੁਸੀਂ ਇਸ ਭਾਈ ਸਾਹਿਬ ਦੀ ਜਿਹੜੀ ਦਿਲੀ ਰੀਝ ਹੈਗੀ ਆ, ਉਹਨੂੰ ਕਿਸ ਤਰ੍ਹਾਂ ਪੂਰਾ ਕਰ ਸਕਦੇ ਹੋ। ਸਾਡਾ ਤਾਂ ਇੱਕੋ ਹੀ ਉਪਰਾਲਾ ਹੁੰਦਾ ਵੀ ਜਿਹੜੇ ਸਾਡੇ ਇਹ ਇਸ ਤਰ੍ਹਾਂ ਦੇ ਜੇ ਕੋਈ ਗੁਰੂ ਸਾਹਿਬ ਨਾਲ ਜੁੜੇ ਆ ਜਾਂ ਕੋਈ ਉਪਰਾਲੇ ਕਰਦੇ ਆ, ਉਹ ਤੁਹਾਡੇ ਦਾ ਜ਼ਰੂਰ ਸਾਹਮਣੇ ਲੈ ਕੇ ਆਈਏ। ਤਾਂ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ, ਤੇ ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਆ ਤਾਂ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਜੋ ਜਿਹੜੇ ਇਹ ਇਹਨਾਂ ਜਿਹੜੀ ਤਮੰਨਾ ਵਾ ਜਿਹੜਾ ਵਿਦਿਆਲਿਆ ਖੋਲ੍ਹਣ ਦੀ, ਇਹ ਉਹਨਾਂ ਵੀਰਾਂ ਤੱਕ ਪਹੁੰਚ ਜਾਵੇ ਜਿਹੜੇ ਵੀਰ ਇਸ ਵੀਰ ਦੀ ਮਦਦ ਕਰ ਸਕਣ, ਤਾਂ ਜੋ ਛੋਟੇ ਛੋਟੇ ਬੱਚਿਆਂ ਨੂੰ ਇਹ ਹੋਰ ਵਿੱਦਿਆ ਦੇ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।